ਘਟਨਾ ਜ਼ਿਲ੍ਹਾ ਜਲੰਧਰ ਦੀ ਸਬ ਡਿਵੀਜ਼ਨ ਫਿਲੌਰ ਦੇ ਪਿੰਡ ਅੱਪਰਾ ਦੀ ਹੈ, ਜਿੱਥੋਂ ਦਾ ਸਿਵਲ ਹਸਪਤਾਲ ਹਰ ਵੇਲੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਅੱਜ ਪਿੰਡ ਅੱਪਰਾ ਦੀ ਰਹਿਣ ਵਾਲੀ ਇੱਕ ਔਰਤ ਜੋ ਕਿ ਖਾਣਾ ਬਣਾਉਣ ਲਈ ਰਸੋਈ ਵਿੱਚ ਗਈ ਅਤੇ ਗੈਸ ਲੀਕ ਹੋਣ ਕਰਕੇ ਉਸ ਨੂੰ ਅੱਗ ਲੱਗ ਗਈ। ਜਦੋਂ ਉਹ ਇਲਾਜ ਲਈ ਸਿਵਲ ਹਸਪਤਾਲ ਅੱਪਰਾ ਵਿਖੇ ਆਈ ਤਾਂ ਉਸ ਦਾ ਇਲਾਜ ਇਸ ਕਰਕੇ ਨਹੀਂ ਹੋਇਆ ਕਿਉਂਕਿ ਸਿਵਲ ਹਸਪਤਾਲ ਵਿਖੇ ਗੋਲੀ ਲੈਣ ਆਏ ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਹਾਲਤ ਵਿਗੜਦੀ ਦੇਖ ਕੇ ਪਿੰਡ ਦੇ ਸਰਪੰਚ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਆ ਕੇ ਹਲਕਾ ਲਾਠੀਚਾਰਜ ਕੀਤਾ ਗਿਆ ਅਤੇ ਸਥਿਤੀ ਨੂੰ ਕਾਬੂ ਕੀਤਾ ਗਿਆ। ਪਰ ਇਸ ਸਾਰੇ ਵਿਚਕਾਰ ਇੱਕ ਔਰਤ ਇਲਾਜ ਤੋਂ ਵਾਂਝੀ ਰਹਿ ਗਈ, ਜਿਸ ਨੂੰ ਕਿ ਇਲਾਜ ਲਈ ਜਲੰਧਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ, ਦੇਖੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ ਅਤੇ ਕਿਸ ਤਰ੍ਹਾਂ ਹਲਕੇ ਲਾਠੀਚਾਰਜ ਤੋਂ ਬਾਅਦ ਸਥਿਤੀ ਕੰਟਰੋਲ ਵਿੱਚ ਆਈ।
ਅੱਜ ਸਵੇਰੇ ਬਹੁਤ ਹੀ ਦੁਖਦਾਇਕ ਇੱਕ ਘਟਨਾ ਹੋਈ ਸਾਡੇ ਮਹੱਲਾ ਟਿੱਬੇ ਵਾਲੇ ਅੱਪਰਾ ਵਿਖੇ। ਸਾਡੀ ਲੇਡੀ ਸੀ ਇੱਕ, ਜੋ ਸਵੇਰੇ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਨਿਕਲੇ ਤੇ ਅਚਾਨਕ ਗੈਸ ਨੂੰ ਅੱਗ ਲੱਗ ਗਈ ਤੇ ਯਕਦਮ ਅੱਗ ਲੱਗਣ ਦੇ ਕਾਰਨ ਜਿਹੜੀ ਉਹ ਲੇਡੀਜ਼ ਆ, ਉਹ ਕਾਫੀ ਲਗਭਗ 50-60% ਜਿਹੜੀ ਉਹ ਝੁਲਸ ਗਈ। ਜਦੋਂ ਉਹਨੂੰ ਇੱਥੇ ਸਿਵਲ ਹਸਪੀਟਲ ਅੱਪਰਾ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਦੁਆਰਾ ਉਹਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ ਤੇ ਬੜਾ ਗਲਤ ਬਿਹੇਵੀਅਰ ਕੀਤਾ ਗਿਆ। ਇਸ ਦੇ ਕਾਰਨ ਜਦੋਂ ਅਸੀਂ ਆ ਕੇ ਇੱਥੇ ਦਾ ਮਾਹੌਲ ਦੇਖਿਆ ਤਾਂ ਇੱਥੇ ਆ ਕੇ ਦੇਖਿਆ ਕਿ ਜਿਹੜੇ ਗੋਲੀ ਖਾਂਦੇ ਆ ਨਸ਼ਾ ਸੈਂਟਰ ਵਾਲੇ, ਉਹਨਾਂ ਦਾ ਇੱਥੇ ਮੇਲਾ ਲੱਗਾ ਹੋਇਆ ਹੈ। ਲਗਭਗ ਇੱਥੇ ਮਤਲਬ ਜੇ ਤੁਸੀਂ ਕਹੋ ਵੀ ਲੇਡੀਜ਼ ਦਾ ਆਉਣਾ ਨਾਮੁਮਕਿਨ ਜਿਹਾ ਹੋ ਚੁੱਕਾ ਆ। ਮਰੀਜ਼ ਇੱਥੇ ਜਿਹੜੇ ਦਵਾਈ ਨੂੰ ਲਾਈਨਾਂ ਦੇ ਵਿੱਚ ਬੈਠੇ ਆ, ਤਰਸਦੇ ਦਵਾਈ ਲੈਣ ਲਈ, ਪਰ ਜਿਹੜਾ ਇੱਥੇ ਦਾ ਮਾਹੌਲ ਬਣ ਚੁੱਕਾ ਆ, ਉਹ ਇੰਨਾ ਘਿਨਾਉਣਾ ਬਣ ਚੁੱਕਾ ਆ ਕਿ ਜਿਹੜੇ ਇੱਥੇ ਗੋਲੀ ਛੁਡਾਊ, ਜਿਹੜੀ ਨਸ਼ਾ ਛੁਡਾਊ ਗੋਲੀ ਦਿੱਤੀ ਜਾਂਦੀ ਆ, ਉਹਦੇ ਨਾਲ ਇੱਥੇ ਇੱਕ ਮੇਲਾ ਹੀ ਲੱਗਾ ਰਹਿੰਦਾ ਹਰ ਵੇਲੇ, 24 ਘੰਟੇ ਰੱਖ ਲਓ, ਠੀਕ ਨਹੀਂ। ਜਦੋਂ ਇੱਥੇ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਇੱਥੇ ਦੇ ਹੋਰ ਅੱਪਰੇ ਤੋਂ ਇਲਾਵਾ ਲਗਭਗ ਨਕੋਦਰ ਤੱਕ, ਆਪਣੇ ਦੁਸਾਂਝਾਂ ਔਰ ਬੜੇ ਪਿੰਡ ਦੇ ਜਿਹੜੇ ਸਾਰੇ ਹੀ ਬੰਦੇ ਜਿਹੜੇ ਆ ਇੱਥੇ ਹੀ ਆ ਕੇ ਆ ਰਹੇ ਹਨ, ਜਿਹਦੇ ਕਾਰਨ ਜਿਹੜਾ ਮਾਹੌਲ ਹੈ ਇੱਥੇ ਦਾ ਬਹੁਤ ਜ਼ਿਆਦਾ ਤਣਾਅਪੂਰਨ ਹੋ ਰਿਹਾ। ਇੱਥੇ ਲੜਾਈ ਝਗੜਾ ਵੀ ਦੇਖਣ ਨੂੰ ਮਿਲਿਆ। ਇੱਥੇ ਜੇਕਰ ਪੁਲਿਸ ਪ੍ਰਸ਼ਾਸਨ ਨਾ ਹੋਵੇ ਤਾਂ ਇੱਥੇ ਰੋਜ਼ ਵੱਢ ਵਡਾਂਗਾ ਹੋਵੇ। ਤੇ ਦੂਜੇ ਨੰਬਰ ਤੇ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈ, ਸਾਡੀ ਇਹ ਲੇਡੀਜ਼ ਆਉਂਦੀ ਆ, ਉਹ ਅਸੁਰੱਖਿਅਤ ਆ। ਇੱਥੇ ਲੇਡੀਜ਼ ਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਇੱਥੇ ਦਵਾਈ ਨਹੀਂ ਲੈ ਸਕਦੀ। ਦੂਜੀ ਸਾਡੀ ਇਹ ਬੇਨਤੀ ਆ ਕਿ ਜਿਹੜਾ ਇੰਨਾ ਇਹ ਘਿਨਾਉਣਾ ਇੱਥੇ ਦਾ ਸਿਸਟਮ ਬਣ ਚੁੱਕਾ ਆ, ਸਾਡੀ ਪ੍ਰਸ਼ਾਸਨ ਅੱਗੇ, ਸਾਡੀ ਸਿਵਲ ਸਰਜਨ ਅੱਗੇ ਇਹ ਹੱਥ ਜੋੜ ਕੇ ਵੀ ਬੇਨਤੀ ਆ ਔਰ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹ ਸਮਾਧਾਨ ਕੀਤਾ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਨਸ਼ਾ ਛੁਡਾਊ ਗੋਲੀ ਜਿਹੜੀ ਆ ਦਿੱਤੀ ਜਾਂਦੀ ਆ, ਇਹਦਾ ਜਾਂ ਤਾਂ ਪ੍ਰਬੰਧ ਕਿਤੇ ਅਲੱਗ ਕੀਤਾ ਜਾਵੇ। ਦੂਜੇ ਨੰਬਰ ਤੇ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਲਗਭਗ ਹੋ ਸਕੇ ਤਾਂ ਅੱਪਰਾ ਜਿਹੜੇ ਆ, ਉਹਨਾਂ ਦੀ ਆਈਡੀ ਇੱਥੇ ਕਰਾਈ ਜਾਵੇ, ਨਾ ਕਿ ਬੜੇ ਪਿੰਡ ਵਾਲੇ ਜਾਂ ਦੁਸਾਂਝ ਵਾਲੇ, ਜਿਹੜੇ ਹੋਰ ਨਕੋਦਰ ਤੱਕ, ਰੁੜਕੇ ਤੱਕ ਤੋਂ ਜਿਹੜੇ ਬੰਦੇ ਆਉਂਦੇ, ਉਹ ਇੱਥੇ ਨਹੀਂ ਆਉਣੇ ਚਾਹੀਦੇ, ਤਾਂ ਜੋ ਕਿ ਇੱਥੇ ਦਾ ਸੁਖਾਵਾਂ ਹੋ ਸਕੇ। ਤੇ ਜਿਹੜੇ ਜ਼ਰੂਰਤਮੰਦ ਮਰੀਜ਼ ਆ, ਜਿਹੜੇ ਇੱਥੇ ਦੇ ਇਲਾਜ ਕਰਾਉਣ ਆਉਂਦੇ ਆ, ਲੇਡੀਜ਼ ਆ ਜਾਂ ਉਹ ਜੈਂਟਸ ਆ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇੱਥੇ ਜਿਹੜਾ ਇਲਾਜ ਉਹਨਾਂ ਦਾ ਕੀਤਾ ਜਾਵੇ।
ਮੇਰਾ ਰੋਜ਼ ਦਾ ਆਉਣਾ ਜਾਣਾ ਆ। ਜਦੋਂ ਵੀ ਡਿਸਪੈਂਸਰੀ ਆਉਂਦੇ ਆ, ਦਵਾਈ ਦੀਆਂ ਜਿਹੜੀਆਂ ਲਾਈਨਾਂ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਅੱਪਰੇ ਦੇ ਏਰੀਆ ਨੂੰ ਡਿਜ਼ਰਵ ਕਰਦੇ ਆ, ਜਿਹੜੇ ਮਤਲਬ 12-14 ਪਿੰਡ ਚੌਂਕੀ ਨੂੰ ਲੱਗਦੇ ਆ, ਉਹੀ ਇੱਥੋਂ ਦਵਾਈ ਲੈਣੀ ਚਾਹੁੰਦੇ ਆ। ਬੜਾ ਪਿੰਡ ਦੁਸਾਂਝਾਂ ਵਾਲਿਆਂ ਨੂੰ ਇੱਥੋਂ ਦਵਾਈ ਨਹੀਂ ਲੈਣੀ ਚਾਹੀਦੀ ਆ। ਔਰ ਜਿਹੜਾ ਮਤਲਬ ਮੈਂ ਸਿਵਲ ਸਰਜਨ ਜਲੰਧਰ ਨੂੰ ਵੀ ਬੇਨਤੀ ਕਰਦਾ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਮਤਲਬ ਸਾਡੇ ਅੱਪਰੇ ਦੇ ਵਿੱਚ ਹੀ ਇੰਨਾ ਰਸ਼ ਪੈਂਦਾ ਆ, ਉਹਦੇ ਨਾਲ ਸਾਡੇ ਇੱਥੇ ਲੁੱਟਾਂ ਖੋਹਾਂ ਵੱਧਦੀਆਂ ਆ, ਕਿਉਂਕਿ ਬੰਦਿਆਂ ਦਾ ਸਾਨੂੰ ਭਾਅ ਹੈ ਨਹੀਂ। ਜਿਹੜੇ ਚੌਂਕੀ ਦੇ ਨਾਲ ਲੱਗਦੇ 11-12 ਪਿੰਡ, ਉਹੀ ਇੱਥੋਂ ਦਵਾਈ ਲੈਣ। ਬੜਾ ਪਿੰਡ ਜਿਹੜਾ ਬੰਦ ਹੋ ਜਾਂਦਾ ਹੈ ਜਾਂ ਦੁਸਾਂਝਾ ਬੰਦ ਹੋ ਜਾਂਦਾ ਹੈ, ਉਹਦਾ ਸਾਨੂੰ ਬਹੁਤ ਨੁਕਸਾਨ ਹੁੰਦਾ ਆ ਤੇ ਅੱਪਰੇ ਸਭ ਤੋਂ ਵੱਧ ਰਸ਼ ਪੈਂਦਾ ਹੈ, ਕਿਉਂਕਿ ਇੱਥੇ ਮਰੀਜ਼, ਬੀਬੀਆਂ ਦੇਖ ਲਓ, ਸਿਆਣੇ ਬਜ਼ੁਰਗ ਦੇਖ ਲਓ ਕਿ ਉਹਨਾਂ ਨੂੰ ਦਵਾਈ ਲੈਣੀ ਵੀ ਮੁਸ਼ਕਲ ਹੋਈ ਹੈ। ਇਹਨਾਂ ਨਾਲ ਕੋਈ ਪੰਗਾ ਨਹੀਂ ਲੈ ਸਕਦਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕੀ ਕਰਦੇ ਹੋ ਆਪਾਂ?
ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਤੇ ਜਲੰਧਰ ਦੇ ਆਪਣੇ ਹੈਲਥ ਡਿਪਾਰਟਮੈਂਟ ਤੋਂ ਕਿ ਇਹਨਾਂ ਲਈ ਵੱਖਰਾ ਕਾਲਮ ਬਣਾਇਆ ਜਾਵੇ ਔਰ ਜਿਹੜਾ ਜਲੰਧਰ ਜਿਹੜਾ ਮਤਲਬ ਬੜਾ ਪਿੰਡ ਔਰ ਦੁਸਾਂਝਾ ਆ, ਉਹ ਕਾਲਮ ਚਲਾਏ ਜਾਣ ਤਾਂ ਜੋ ਕਿ ਇੱਥੇ ਰਸ਼ ਨਾ ਪਵੇ ਵੱਧ ਤੋਂ ਵੱਧ।
ਮੈਂ ਭਾਈ ਪੱਕਾ ਨਾਮ ਜਗਦੀਸ਼ ਕੁਮਾਰ ਹੈ ਜੀ।
ਜਗਦੀਸ਼, ਕਿੱਥੇ ਦੇ ਰਹਿਣ ਵਾਲਾ?
ਮੈਂ ਦੁਸਾਂਝਾ ਦਾ।
ਦੁਸਾਂਝਾ ਦਾ?
ਹਾਂਜੀ।
ਦੁਸਾਂਝਾ ਕਿਹੜੀ ਹੈ?
ਦੁਸਾਂਝਾ ਵੱਡੀਆਂ।
ਇੱਥੇ ਅੱਪਰੇ ਕਰਨਾ ਹੈ?
ਅੱਪਰੇ ਦਵਾਈ ਲੈਣ ਆਇਆ ਜੀ।
ਦੁਸਾਂਝਾ ਤੋਂ ਇੱਥੇ ਕਿੱਦਾਂ ਦਵਾਈ ਲੈਣ ਆ ਗਏ?
ਦੁਸਾਂਝਾ ਤੋਂ ਇੱਥੇ ਦਾ ਕਾਰਡ ਬਣਿਆ ਆ।
ਇੱਥੇ ਦਾ ਕਾਰਡ ਬਣਿਆ?
ਹਾਂਜੀ।
ਤੇ ਤਾਂ ਦਵਾਈ ਲੈਣਾ ਹੈ?
ਹਾਂਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹੀ ਆ ਜੀ ਦਵਾਈ ਦੀ, ਕਿ ਦਵਾਈ ਟਾਈਮ ਸਿਰ ਬੰਦੇ ਨੂੰ ਦੇ ਦੇਵੇ। ਇੱਕ ਜਿਹੜੇ ਹੁਣ ਦਿਹਾੜੀਦਾਰ ਬੰਦੇ ਆ, ਉਹ ਖੱਜਲ ਹੁੰਦੇ ਆ, ਦੇਖੋ ਤੁਹਾਡੇ ਸਾਹਮਣੇ ਖੜੇ ਹੀ ਆ, ਹਨਾ। ਬੰਦੇ ਨੂੰ ਹਰੇਕ ਨੂੰ ਟਾਈਮ ਸਿਰ ਦਵਾਈ ਮਿਲ ਜਾਵੇ, ਇਹਨਾਂ ਦਾ ਹੀ ਭਲਾ ਆ। ਆਪਾਂ ਇੱਕ ਹਫ਼ਤੇ ਦੀ ਜਾਂ 2 ਹਫ਼ਤੇ ਦੀ ਦੇ ਦੇਵੇ ਬੰਦਾ, ਤੇ ਮੁੜ ਕੇ ਕੋਈ ਇੱਦਾਂ ਚੱਕਰਬਾਜ਼ੀ ਨਹੀਂ ਪੈਂਦੀ। ਹੁਣ ਜਿਸ ਹਿਸਾਬ ਨਾਲ ਰਸ਼ ਹੋਇਆ, ਉਸ ਹਿਸਾਬ ਨਾਲ ਇਹਨਾਂ ਨੂੰ ਦੇਣੀ ਚਾਹੀਦੀ ਆ ਕਿ ਹਫ਼ਤੇ ਹਫ਼ਤੇ ਦੀ ਦੇ ਦੇਵੋ।
ਇੰਦਰ ਸਿੰਘ ਬਤੌਰ ਚੌਂਕੀ ਅੱਪਰਾ ਡਿਊਟੀ ਤੈਨਾਤ ਆ ਤੇ ਬਾਲਾਤਰ ਅਫਸਰਾਂ, ਸੀਨੀਅਰ ਅਫਸਰਾਂ ਨੂੰ ਇੱਥੇ ਡਿਊਟੀ ਲੱਗੀ ਸੀਗੀ, ਜੋ ਕੱਲ੍ਹ ਛੁੱਟੀ ਹੋਣ ਕਰਕੇ ਇੱਥੇ ਜਿਹੜੇ ਦਵਾਈ ਮੈਡੀਸਨ ਲੈਣ ਆਉਂਦੇ ਆ, ਉਹ ਕੱਲ੍ਹ ਛੁੱਟੀ ਹੋਣ ਕਰਕੇ ਅੱਜ ਰਸ਼ ਸੀਗਾ ਤੇ ਹੁਣ ਬਿਲਕੁਲ ਪੀਸਫੁਲ ਹੈ।
ਤੇ ਸਰ, ਹੁਣ ਠੀਕ ਹੈ, ਕੰਟਰੋਲ 'ਚ ਸਥਿਤੀ?
ਹਾਂਜੀ ਹਾਂਜੀ, ਬਿਲਕੁਲ ਕੰਟਰੋਲ 'ਚ ਸਰ।
ਜਿਹੜੀ ਤੁਸੀਂ ਅੱਜ ਗੱਲ ਕਰਦੇ ਹੋ ਨਸ਼ੇ ਵਾਲੇ ਵਿਅਕਤੀ ਜਿਹੜੇ ਇੱਥੇ ਗੋਲੀਆਂ ਲੈਣ ਆਉਂਦੀਆਂ ਜਾਂ ਰਸ਼ ਪੈਂਦਾ, ਇਹਦਾ ਮੇਨ ਕਾਰਨ ਇਹ ਹੈ ਕਿ ਅੱਗੇ ਜਿਹੜਾ ਆ ਉਹ ਨਸ਼ਾ ਕਾਫੀ ਜਿਹੜਾ ਉਹ ਪਿੰਡਾਂ ਚੋਂ, ਨੇੜੇ ਪਿੰਡਾਂ, ਨਜ਼ਦੀਕੀ ਪਿੰਡ ਸਮਰਾੜੀ ਆ ਜਾਂ ਮੰਡੀ ਆ ਜਾਂ ਇਹੋ ਜਿਹੇ ਥਾਵਾਂ ਤੋਂ ਜਿਹੜਾ ਸੀ ਉਹ ਮਿਲਦਾ ਸੀ। ਅੱਜ ਕੱਲ੍ਹ ਜਾਂ ਉਹ ਨਸ਼ਾ ਵੇਚਣ ਵਾਲੇ ਜਿਹੜੇ ਜਾਂ ਤਾਂ ਜੇਲ੍ਹਾਂ 'ਚ ਜਾ ਚੁੱਕੇ ਨੇ ਜਾਂ ਉਹ ਆਪਣੇ ਜਿਹੜੇ ਟਿਕਾਣੇ ਛੱਡ ਕੇ ਇੱਥੇ ਭੱਜੇ ਹੋਏ ਨੇ। ਜਿਹੜਾ ਉਹ ਨਸ਼ਾ ਨਾ ਮਿਲਣ ਕਰਕੇ ਜਿਹੜੇ ਨਸ਼ਾ ਕਰਨ ਵਾਲੇ ਨੌਜਵਾਨ ਨੇ, ਇਹ ਜਿਹੜਾ ਹੈਗਾ ਆ ਗੋਲੀਆਂ, ਨਸ਼ਾ ਛੁਡਾਊ ਗੋਲੀਆਂ ਜਿਹੜੀਆਂ ਮਿਲਦੀਆਂ ਨੇ, ਉਹ ਗੋਲੀਆਂ ਲੈਣ ਲਈ ਇੱਥੇ ਆਉਂਦੇ ਨੇ ਤੇ ਉਹ ਆਪਣਾ ਨਸ਼ਾ ਜਿਹੜਾ ਆ ਉਹ ਛੱਡ ਰਹੇ ਨੇ। ਇਸ ਕਰਕੇ ਜਿਹੜਾ ਇੱਥੇ ਰਸ਼ ਪੈਂਦਾ ਹੈ।